ਹੈਲੋ ਜੀ, ਇੱਧਰ ਦੇਖੋ ਆਪਾਂ ਤੇਲ ਗਰਮ ਕਰ ਲਿਆ ਫੁੱਲ। ਤੇ ਤੇਲ ਤੁਹਾਨੂੰ ਪਤਾ ਹੈ ਮੈਂ ਗਾਇਜ਼ ਜ਼ਿਆਦਾ ਹੀ ਪਾਉਣੀ ਹੈ। ਤੇ ਆਹ ਜੀਰਾ ਤੇ ਕਾਲੀ ਸਰੋਂ ਦੋਨੇ ਮੈਂ ਇੱਕ ਮਾਤਰਾ 'ਚ ਸਿੱਟ ਦੂੰਗੀ, ਕਿਉਂਕਿ ਛੋਟਾ ਚਮਚ ਜੀਰੇ ਦਾ, ਛੋਟਾ ਚਮਚ ਹੀ ਕਾਲੀ ਸਰੋਂ ਦਾ। ਤੇ ਇਹਨਾਂ ਨਾਲ ਨਾ, ਇਹਨਾਂ ਚੀਜ਼ਾਂ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਹੁੰਦਾ। ਤੇ ਜੀਰਾ ਦੇਖੋ ਜੀ ਲਾਲ ਹੋ ਗਿਆ ਭੁੱਜ ਕੇ। ਪਿਆਜ਼ ਪਾਤੇ ਆ ਜੀ ਆਪਾਂ, ਇਸ ਕਰਕੇ ਤੁਸੀਂ ਦੇਖ ਸਕਦੇ ਹੋ ਇਹ ਕੱਚੇ ਗੁਲਾਬੀ ਹੋ ਗਏ ਆ ਜੀ। ਤੇ ਹੁਣ ਆਪਾਂ ਤੁਹਾਨੂੰ ਪਤਾ ਹੈ ਵੀ ਸਬਜ਼ੀ ਚੀਰ ਰੱਖੀ ਹੈ, ਸਬਜ਼ੀ ਪਾਵਾਂਗੇ ਇਹਦੇ 'ਚ, ਥੋੜ੍ਹੀ ਥੋੜ੍ਹੀ ਕਰਕੇ ਪਾ ਦਿਆਂਗੇ ਵਿੱਚ। ਜਿਹੜੀ ਚੀਜ਼ ਖਾਣੀ ਹੈ ਖਾਣੀ ਹੈ ਜੀ, ਹਨਾ। ਤੇ ਤੁਸੀਂ ਜ਼ਰੂਰ ਟੇਸਟ ਕਰਕੇ ਖਾ ਕੇ ਦੇਖਿਓ ਬਣਾ ਕੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਰੈਸਪੀ ਕਿਵੇਂ ਲੱਗਦੀ ਆ। ਗਾਇਜ਼, ਕੁਕਿੰਗ ਮੈਂ ਬਹੁਤ ਸ਼ੌਂਕ ਨਾਲ ਕਰਦੀ ਆ, ਮਾਈ ਫੇਵਰੇਟ ਕੁਕਿੰਗ। ਇਹ ਨਾ ਥੋੜ੍ਹੇ ਹਾਰਡ ਹੈ ਤੇ ਇਹਨਾਂ 'ਚ ਆਪਾਂ ਪਾਣੀ ਪਾਵਾਂਗੇ ਤੇ ਇਹਨਾਂ ਨੂੰ ਪੂਰਾ ਜਿਹੜਾ ਪਾਣੀ ਇਹਨਾਂ ਦੇ ਵਿੱਚ ਪਾਵਾਂਗੇ ਆਪਾਂ, ਉਹ ਸੁਕਾ ਲਾਂਗੇ। ਤੁਸੀਂ ਕਹਿੰਦੇ ਹੋਵੋਗੇ ਜੀ ਖੜਕਾ ਕਾਸ ਦਾ, ਹਨਾ, ਸਾਡੇ ਲੱਕੜਾਂ ਹੈ ਨਹੀਂ ਗੀਆਂ। ਤੇ ਬੇਟੇ ਨੂੰ ਲਾ ਰੱਖਿਆ ਜੀ ਮੋਟੀਆਂ ਲੱਕੜਾਂ ਚੀਰਨ ਵਾਸਤੇ। ਸਾਡੇ ਲੱਕੜਾਂ ਹੈ ਨਹੀਂ ਇਸ ਸਾਲ, ਬਹੁਤ ਮੁਸ਼ਕਲ ਹੋਈ ਪਈ ਲੱਕੜਾਂ ਬਿਨਾਂ। ਤੇ ਆਪਾਂ ਗੈਸ ਤੇ ਵੀ ਨਹੀਂ ਹਰ ਵੇਲੇ ਹਰ ਚੀਜ਼ ਬਣਾ ਸਕਦੇ, ਪਿੰਡਾਂ ਵਾਲੇ ਤਾਂ ਜਮਾਂ ਹੀ ਨਹੀਂ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਜਾਂਦਾ ਜੀ, ਫੇਰ ਆਪਾਂ ਇਹਨਾਂ 'ਚ ਨੂਣ, ਮਿਰਚ, ਮਸਾਲਾ ਸਭ ਪਾ ਦਿਆਂਗੇ ਸਵਾਦ ਅਨੁਸਾਰ। ਤੇ ਹਾਂ ਪਤਾ, ਤੇ ਆ ਮੁੰਡੇ ਨੂੰ ਲਾ ਰੱਖਿਆ ਵਿਚਾਰੇ ਨੂੰ ਲੱਕੜਾਂ ਪਾੜਨ ਵਾਸਤੇ। ਮੈਂ ਕਿਹਾ ਪੁੱਤ ਪਾੜ ਦਿਓ ਲੱਕੜਾਂ, ਕਿਉਂਕਿ ਤੁਹਾਨੂੰ ਪਤਾ ਹੈ ਵੀ ਬਾਲਣ ਬਿਨਾਂ ਆਪਾਂ ਚੁੱਲ੍ਹੇ ਦੇ ਨੇੜੇ ਨਹੀਂ ਹੋ ਸਕਦੇ, ਬਹੁਤ ਜ਼ਰੂਰੀ ਹੈ। ਪੁੱਤ ਹੱਥ ਤੇ ਨਾ ਖਾ ਲਈ, ਤਾਈਂ ਹੱਥ ਤੇ ਨਾ ਖਾ ਲਈ, ਵੱਜ ਗਈ। ਓਹੋ, ਕੀ ਕਰੀਏ ਜੀ, ਮਜਬੂਰੀ ਆ। ਤੇ ਇੱਧਰ ਇਹਨੂੰ ਹਜੇ ਸੇਕ ਲੱਗੀ ਜਾਂਦਾ। ਤੇ ਆਪਾਂ ਦੇਖਦੇ ਆਂ ਵੀ ਕਿੰਨੇ ਟਾਈਮ ਦੇ ਵਿੱਚ ਜਿਹੜੀ ਸਬਜ਼ੀ ਪੱਕ ਕੇ ਰੈਡੀ ਹੁੰਦੀ ਹੈ। ਪੁੱਤ ਥਾਂ ਪੱਟੀ ਜਾਂਦਾ ਤੂੰ।
ਤੇ ਦੇਖੋ ਜੀ, ਇਹਨਾਂ ਨੂੰ ਵਧੀਆ ਸੇਕ ਲੱਗ ਚੁੱਕਿਆ, ਦੇਖ ਸਕਦੇ ਹੋ ਇਹਨਾਂ ਦਾ ਕਲਰ ਹੈ ਜਿਹੜਾ ਚੇਂਜ ਹੋ ਗਿਆ। ਦੇਖੋ, ਬਿਲਕੁਲ ਚੇਂਜ ਹੋ ਗਿਆ ਜੀ ਕਲਰ, ਤੁਹਾਨੂੰ ਨਜ਼ਰ ਆ ਰਹੇ ਹੋਣੇ ਆ ਚੇਂਜ ਕਲਰ ਦੇ। ਤੇ ਹੁਣ ਆਪਾਂ ਇਹਦੇ 'ਚ ਸਵਾਦ ਅਨੁਸਾਰ ਜਿਹੜਾ ਮਿਰਚ ਮਸਾਲਾ ਉਹ ਪਾ ਦਿਆਂਗੇ। ਵਾਹਵਾ ਸਾਰੀ ਅੱਗ ਚੜਾ ਦੇ ਪੁੱਤ, ਇੱਕ ਵਾਰੀ ਅੱਗ ਚੜ੍ਹ ਜੇ ਨਾ ਫੇਰ ਤਾਂ ਕੋਈ ਦਿੱਕਤ ਨਹੀਂ ਹੁੰਦੀ ਗੀ। ਇਹ ਆ ਲਓ ਜੀ, ਸਵਾਦ ਅਨੁਸਾਰ ਆਪਾਂ ਹਲਦੀ ਪਾਵਾਂਗੇ। ਤੇ ਸਵਾਦ ਅਨੁਸਾਰ ਆਪਾਂ ਪੀਸੀ ਹੋਈ ਮਿਰਚ ਪਾਵਾਂਗੇ ਜੀ। ਤੇ ਸਵਾਦ ਅਨੁਸਾਰ ਹੀ ਆਪਾਂ ਨਮਕ ਪਾਵਾਂਗੇ, ਕਿਉਂਕਿ ਨਮਕ ਆਪਾਂ ਨਾ ਥੋੜ੍ਹਾ ਜਿਹਾ ਘੱਟ ਪਾਵਾਂਗੇ, ਇਹ ਨਾ ਫਿਰ ਖੱਟ ਮਿੱਠੇ ਜਿਹੇ ਹੁੰਦੇ, ਤਾਂ ਕਰਕੇ ਨਮਕੀਨ ਆਪਾਂ ਥੋੜ੍ਹਾ ਜਿਹਾ ਨੂਣ ਘੱਟ ਹੀ ਰੱਖਾਂਗੇ ਜੀ। ਲਾਸਟ ਮਸਾਲਾ ਰਹਿ ਗਿਆ ਜੀ, ਕਿਉਂਕਿ ਮਸਾਲਾ ਜਿਹੜਾ ਹੁੰਦਾ ਨਾ ਜੀ, ਜ਼ਰੂਰ ਪਾ ਕੇ ਖਾਇਆ ਕਰੋ ਤੁਸੀਂ ਸਬਜ਼ੀ ਦੇ ਵਿੱਚ, ਜ਼ਰੂਰੀ ਹੈ ਇਹ। ਸਾਬਤ ਧਨੀਆ ਲਿਆ ਕੇ ਵੀ ਆਪਾਂ ਮਸਾਲਾ ਜਿਹੜਾ ਘਰੇ ਤਿਆਰ ਕਰ ਸਕਦੇ, ਨਾਲ ਤਾਂ ਉਹਦੀ ਖੁਸ਼ਬੂ ਜਿਹੜੀ ਹੁੰਦੀ ਹੈ ਬਹੁਤ ਪਿਆਰੀ ਹੁੰਦੀ ਆ। ਤੇ ਆਹ ਲਓ ਜੀ, ਆਪਾਂ ਮਿਰਚ ਮਸਾਲਾ ਪਾ ਲਿਆ। ਇੱਕ ਵਾਰੀ ਇਸ ਨੂੰ ਆਪਾਂ ਘੋਲ ਦਿਆਂਗੇ, ਸਾਰੇ ਨੂੰ ਰਲਾ ਲਾਂਗੇ ਮਿਰਚ ਮਸਾਲੇ। ਪੁੱਤ, ਤੇਲ ਨਾ ਪਾਈ ਜਾ ਹੋਰ, ਤੇਲ ਨਾ ਪਾ, ਫਿਰ ਆਪਣੀ ਸਬਜ਼ੀ ਦੇ ਵਿੱਚ ਨਾ ਉਹ ਮਾਰੂਗੀ, ਨਾ ਕਰ।
ਮੜਾ ਪਾ ਦਾਂ, ਦੇਖ ਜਮਾਂ ਬੀਜ ਦੀ ਇੱਥੇ ਉੱਤੇ ਨਹੀਂ ਪਿਆ। ਓਹੋ।
ਨਾ ਕਰ ਜਗਮੀਤ। ਦੇਖੋ, ਅਸੀਂ ਤਾਂ ਜੀ ਐਂ ਤਰਲੇ ਕਰੀ ਜਾਂਦੇ ਆ, ਤੇਲ ਪਾ ਪਾ ਕੇ ਅੱਗ ਚੜਾਈ ਜਾਂਦੇ ਆ ਮੋਟੀਆਂ ਲੱਕੜਾਂ ਨੂੰ, ਕਿਉਂਕਿ ਬਰੀਕ ਲੱਕੜਾਂ ਹੈ ਨਹੀਂ ਆ। ਨਾ ਕਰ ਪੁੱਤ, ਇੱਕ ਛਿੱਟਾ ਵੀ ਇੱਧਰ ਆ ਗਿਆ ਨਾ ਤਾਂ ਆਪਣੇ ਸਾਰਾ ਖਾਣਾ ਦਾਣਾ ਬਦਬੂਦਾਰ ਹੋ ਜਾਊਗਾ। ਨਾ ਕਰ, ਇਹਨੂੰ ਪਾਸੇ ਰੱਖ ਦੇ, ਹੱਥ ਧੋਇਆ ਤੇ ਸਾਬਣ ਨਾਲ ਜਾ, ਜਾ ਧੋਇਆ ਪਹਿਲੇ।
ਇਧਰ ਲੱਕੜਾਂ
ਤੇ ਗਾਇਜ਼ ਜੀ, ਜਿਹੜੀ ਇਹ ਸਬਜ਼ੀ ਹੈ ਨਾ, ਇਹੀ ਇੱਕ ਐਸੀ ਸਬਜ਼ੀ ਆ ਕਿ ਸਾਰੀਆਂ ਸਬਜ਼ੀਆਂ ਨਾਲੋਂ ਨਾ ਇੱਕ ਹਾਰਡ ਚੀਰੀ ਦੀ ਇਹਦੀ ਕਟਾਈ ਹੈ ਜਿਹੜੀ ਬਹੁਤ ਹੀ ਘੱਟ ਕਾਚੂ ਚੱਲਦਾ ਇਸ ਸਬਜ਼ੀ ਦੇ ਵਿੱਚ। ਤੇ ਮੈਨੂੰ ਤਾਂ ਐਂ ਲੱਗਦੀ, ਦੇਖੋ ਜਿਵੇਂ ਨਾ ਬੜਾ ਪਿਆਰਾ ਪਿਆਰਾ ਜਿਹਾ ਕਲਰ ਆ ਗਿਆ ਜੀ। ਤੇ ਇਹਦੇ ਵਿੱਚ ਐਵੇਂ ਨਹੀਂ ਵੀ ਆਪਾਂ ਪਾਣੀ ਨਹੀਂ ਦੇਵਾਂਗੇ ਇਸ ਸਬਜ਼ੀ ਨੂੰ, ਪਾਣੀ ਪਾਵਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਕਰੜੀ ਹੁੰਦੀ। ਤੇ ਨਾ ਮੈਂ ਗ੍ਰੀਨ ਜਿਹੜੀ ਲਾਲ ਮਿਰਚ ਆ ਪਾਊਡਰ, ਉਹ ਜ਼ਰੂਰ ਪਾਉਂਗੀ ਜੀ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਹੋਰ। ਤੇ ਇੱਧਰ ਦੇਖੋ ਜੀ, ਨਾ ਪੁੱਤ ਲਿਆਂਦੀ ਨਹੀਂ।
ਤੇ ਆ ਲਓ ਜੀ, ਨੂਣ ਮਿਰਚ ਆਪਾਂ ਇੱਕ ਵਾਰੀ ਰਲਾ ਲਿਆ ਤੇ ਇਸ ਨੂੰ ਨਾ ਥੋੜਾ ਜਿਹਾ ਲੱਗਦਾ ਸੇਕ। ਮਿਰਚ ਨੂਣ ਭੁੰਨਾਂਗੇ ਆਪਾਂ ਇਹਨੇ ਥੋੜਾ ਜਿਹਾ ਇਹਨਾਂ ਦੇ ਵਿੱਚ, ਇਹਨਾਂ ਨੂੰ ਹੋਰ ਥੋੜਾ ਜਿਹਾ ਸੇਕ ਲੱਗ ਜੂਗਾ। ਉਸ ਤੋਂ ਬਾਅਦ ਜਿੰਨੇ ਕੁ ਪਾਣੀ ਦੀ ਲੋੜ ਹੈ ਆਪਾਂ ਉਨਾ ਕੁ ਇਹਨੂੰ ਪਾਣੀ ਦੇਵਾਂਗੇ, ਕਿਉਂਕਿ ਜ਼ਿਆਦਾ ਪਾਣੀ ਨਹੀਂ ਦਿੰਦੇਗੇ। ਤੇ ਇਹ ਨਾ ਐਸੇ ਤਰੀਕੇ ਨਾ ਟਿੰਡੀਆਂ ਵਾਂਗੂ ਸੁੱਕੀ ਸੁੱਕੀ ਬਣਦੀ ਹੈ। ਤੁਸੀਂ ਕਿਸੇ ਵੀ ਚੀਜ਼ ਵਾਂਗੂ ਜਿਹੜੀ ਆਪਾਂ ਸੁੱਕੀ ਸਬਜ਼ੀ, ਜਿਵੇਂ ਅਰਬੀ ਹੋ ਗਈ, ਕੇਲਿਆਂ ਦੀ ਸਬਜ਼ੀ ਹੋ ਗਈ, ਤੇ ਐਸੇ ਤਰੀਕੇ ਨਾਲ ਇਹ ਵੀ ਜਿਹੜੀ ਸੁੱਕੀ ਸਬਜ਼ੀ ਤਿਆਰ ਹੋਊਗੀ ਜੀ। ਆ ਲਓ ਜੀ, ਇਸ ਨੂੰ ਲੱਗ ਚੁੱਕਿਆ ਹੈ ਸੇਕ ਤੇ ਥੋੜੀ ਥੋੜੀ ਹੁਣ ਨਾ ਇਹ ਥੱਲੇ ਲੱਗਣ ਲੱਗ ਗਈ ਹੈ। ਕਿਉਂ ਇਹ ਸਬਜ਼ੀ ਤਾਂ ਨਹੀਂ ਲੱਗਣ ਲੱਗੀ, ਕਿਉਂਕਿ ਮਿਰਚ ਮਸਾਲਾ ਲੱਗਣ ਲੱਗ ਗਿਆ ਥੱਲੇ। ਤੇ ਹੁਣ ਆਪਾਂ ਇਹਦੇ ਚ ਪਾ ਦਿਆਂਗੇ ਜੀ ਪਾਣੀ, ਕਿਉਂਕਿ ਹਜੇ ਤਾਂ ਨਾ ਇਹ ਦੇਖੋ ਬਹੁਤ ਜ਼ਿਆਦਾ ਕਰੜੀ ਹੈ, ਦੇਖ ਸਕਦੇ ਤੁਸੀਂ।
ਸੌਫਟ ਬਣੂਗੀ।
ਹਾਂ, ਸੌਫਟ ਵੀ ਬਣੂਗੀ, ਬਾਅਦ ਚ ਬਣੂਗੀ, ਲੇਕਿਨ ਇਹਨੂੰ ਨਾ ਆਪਾਂ ਸੇਕ ਪਹਿਲਾਂ ਹੀ ਬਹੁਤ ਸਾਰਾ ਲਵਾ ਲਿਆ ਜੀ, ਤੇ ਪਾਣੀ ਆਪਾਂ ਇਸ ਨੂੰ ਥੋੜਾ ਹੀ ਦੇਵਾਂਗੇ, ਜਿੰਨਾ ਕੁ ਪਾਣੀ ਇਸ ਦਾ ਇਹ ਸੋਕ ਲਵੇ ਆਪਣੇ ਆਪ 'ਚ।
ਕਰੜੀ ਜੀ ਤਾਂ ਨਹੀਂ ਬਣਦੀ?
ਹੂੰ।
ਫਿਰ ਰੋਟੀ ਕਦੋਂ ਬਣੂਗੀ ਆਪਣੀ? ਮੈਂ ਰੋਟੀ ਉੱਪਰ ਲਾ ਲਵਾਂ?
ਇੱਧਰ ਦੇਖੋ ਜੀ, ਆਪਾਂ ਪਾਣੀ ਇਹਨਾਂ ਨੂੰ ਇੰਨਾ ਕੁ ਦਿੱਤਾ ਕਿਉਂਕਿ ਹਾਰਡ ਨਾ ਜੀ ਇਹ, ਤਾਂ ਕਰਕੇ। ਦੇਖੋ, ਵਾਓ, ਦੇਖਣ ਨੂੰ ਤਾਂ ਬਹੁਤ ਵਧੀਆ ਲੱਗ ਰਹੀ ਆ। ਤੇ ਇਹਦੇ 'ਚ ਹੁਣ ਮੈਂ ਕਸੂਰੀ ਮੇਥੀ ਹੈ ਜਿਹੜੀ ਉਹ ਪਾ ਦੂੰਗੀ। ਤੁਹਾਨੂੰ ਪਤਾ ਹੈਗਾ ਜੀ ਮੈਂ ਕੁਕਿੰਗ ਬਹੁਤ ਸ਼ੌਂਕ ਨਾਲ ਕਰਦੀ ਆ। ਤੇ ਆ ਲਓ ਜੀ, ਪਾਣੀ ਪਾਤਾ ਤੇ ਹੁਣ ਆਪਾਂ ਇਸ ਨੂੰ ਢੱਕ ਦੇਵਾਂ।
ਇਹ ਕਿਤਨਾ ਮਤ।
ਹੈਲੋ ਜੀ, ਅਮਰੂਦਾਂ ਦੀ ਜਿਹੜੀ ਸਬਜ਼ੀ ਆ ਉਹ ਰੈਡੀ ਆ, ਤੇ ਮੈਂ ਇੱਕ ਬਾਟੀ ਚ ਕੜੀ ਵੀ ਪਾ ਲਈ ਆ, ਤੇ ਇੱਕ ਸਾਈਡ ਮੈਂ ਥੋੜੀ ਪਾਈ ਹੈ ਮੈਂ ਅਮਰੂਦਾਂ ਦੀ ਸਬਜ਼ੀ, ਜੋ ਕਿ ਟੇਸਟ ਕਰਦੇ ਆ, ਪਹਿਲੀ ਵਾਰ ਅਸੀਂ ਖਾ ਰਹੇ ਆ, ਫਸਟ ਟਾਈਮ। ਤੇ ਨਮਕ ਮੈਂ ਪਹਿਲਾਂ ਹੀ ਪਾ ਲੂੰਗੀ ਜੀ, ਤੇ ਟੇਸਟ ਕਰਕੇ ਦੱਸਦੇ ਕਿਵੇਂ ਦੀ ਬਣੀ ਆ। ਖੁਸ਼ਬੂ ਬਹੁਤ ਜ਼ਿਆਦਾ ਘੈਂਟ ਆ ਰਹੀ ਹੈ ਜੀ। ਤੁਸੀਂ ਵੀ ਖਾਣੀ ਹੈ ਤਾਂ ਆ ਜਾਓ ਜੀ, ਖੁੱਲੇ ਦਿਲ ਨਾਲ ਸੱਦਾ ਹੈ। ਇੱਕ ਵਾਰੀ ਟੇਸਟ ਕਰਦੇ ਆ। ਵਾਓ, ਬਹੁਤ ਜ਼ਬਰਦਸਤ ਜਿਹੜੀ ਅਮਰੂਦਾਂ ਦੀ ਸਬਜ਼ੀ ਬਣੀ ਹੈ। ਤੇ ਮੈਂ ਇੰਨਾ ਹੀ ਕਹੂੰਗੀ ਕਿ ਜਿਵੇਂ ਆਪਾਂ ਕੱਚੀ ਕੇਰੀ ਦੀ ਸਬਜ਼ੀ ਬਣਾ ਲੈਂਦੇ ਹਾਂ, ਬਿਲਕੁਲ ਉਸੇ ਵਰਗਾ ਹੀ ਟੇਸਟ ਹੈ ਜੀ। ਤੁਸੀਂ ਵੀ ਬਣਾ ਕੇ ਖਾਓ ਜੀ, ਇੰਜੋਏ ਕਰੋ, ਮੌਜ ਉਡਾਓ ਜੀ। ਤੇ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਇੱਥੇ ਕਰਨ ਲੱਗੇ ਸਮਾਪਤ। ਧੰਨਵਾਦ ਜੀ, ਬਾਏ।